ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਤੋਂ ਸੋਝੀ ਗਿਆਨ ਆਇਆ ਕਰਦਾ ਹੈ ਖਾਲਸਾ ਜੀ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਲੋਕ ਪਰਲੋਕ ਦੀ ਸੋਝੀ ਆਉਂਦੀ ਹੈ, ਜਿਸ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਕਿਵੇਂ ਦੁੱਖਾਂ ਤੋਂ ਬਚਣਾ ਹੈ, ਕਿਵੇਂ ਸੁੱਖ ਪ੍ਰਾਪਤ ਹੋਣੇ ਸਮਝ ਆ ਜਾਂਦੀ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਜਿਨ੍ਹਾਂ ਨੇ ਖਾਲਸਾ ਜੀ ਐਸੀ ਪਾਵਨ ਪਵਿੱਤਰ ਬਾਣੀ ਸਾਨੂੰ ਬਖਸ਼ੀ ਹੈ। ਮਹਾਰਾਜ ਜੀਆਂ ਦਾ ਉਪਦੇਸ਼ ਹੈ ਕਿ ਭਾਈ ਜਿਹੜਾ ਬਾਣੀ ਪੜ੍ਹਦਾ, ਨਾਮ ਜਪਦਾ ਹੈ, ਖਾਲਸਾ ਜੀ ਉਹਨੂੰ ਸੁੱਖ ਪ੍ਰਾਪਤ ਹੁੰਦੇ ਹਨ। ਸੁੱਖ ਕਿਹੜੇ? ਭਾਵੇਂ ਉਹ ਸਰੀਰ ਦੇ ਨਾ ਹੋਣ, ਅੰਤਰ ਆਤਮਿਕ ਸੁੱਖ ਖਾਲਸਾ ਜੀ ਬਹੁਤ ਪ੍ਰਾਪਤ ਹੁੰਦੇ। ਜਿਵੇਂ ਭਾਈ ਮਣੀ ਸਿੰਘ ਸਾਹਿਬ ਬੰਦ ਬੰਦ ਖਾਲਸਾ ਜੀ ਕੱਟ ਦਿੱਤਾ ਗਿਆ ਪਰ ਸੁੱਖ ਵਿੱਚ ਹਨ। ਭਾਈ ਭਾਈ ਮਤੀ ਦਾਸ ਜੀ ਆਰਾ ਚੱਲ ਗਿਆ ਸੀਸ ਤੇ, ਤੇ ਖਾਲਸਾ ਜੀ ਸੁੱਖ ਵਿੱਚ ਹਨ। ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਬੜੇ ਸੁੱਖ ਵਿੱਚ ਹਨ। ਭਾਈ ਤਾਰੂ ਸਿੰਘ ਸਾਹਿਬ ਜੀ ਹੁਣੀ ਖਾਲਸਾ ਜੀ ਖੋਪਰ ਲਾਹ ਦਿੱਤਾ ਗਿਆ ਪਰ ਸੁੱਖ ਵਿੱਚ ਹਨ, ਆਨੰਦ ਵਿੱਚ ਹਨ। ਛੋਟੇ ਛੋਟੇ ਬੱਚਿਆਂ ਦੇ ਟੁਕੜੇ ਕਰਕੇ ਖਾਲਸਾ ਜੀ ਰੱਸੀਆਂ ਦੇ ਵਿੱਚ ਪਰੋ ਕੇ ਗਲ ਵਿੱਚ ਮਾਲਾ ਪਾ ਦਿੱਤੀਆਂ ਗਈਆਂ ਮਾਤਾਵਾਂ ਦੇ। ਛੋਟੇ ਛੋਟੇ ਬੱਚੇ ਕੁਛ ਕੁਛ ਮਹੀਨਿਆਂ ਦੇ ਖਾਲਸਾ ਜੀ, ਕੁਛ ਕੁਛ ਦਿਨਾਂ ਦੇ ਤਾਂਹ ਨੂੰ ਸਿੱਟ ਕੇ ਲੱਤ ਤੋਂ ਫੜ ਕੇ ਤਾਂਹ ਨੂੰ ਅਸਮਾਨ ਨੂੰ ਸਿੱਟਿਆ ਜਾਂਦਾ ਹੈ। ਜਦੋਂ ਬੱਚਾ ਉੱਤੋਂ ਥੱਲੇ ਨੂੰ ਆਉਂਦਾ ਤੇ ਥੱਲੇ ਨੇਜਾ ਕਰ ਦਿੱਤਾ ਜਾਂਦਾ ਤੇ ਵਿੱਚ ਪਰੋਇਆ ਜਾਂਦਾ। ਐਦਾਂ ਦੀਆਂ ਖਾਲਸਾ ਜੀ ਸ਼ਹਾਦਤਾਂ ਆਪਣੇ ਪੰਥ ਵਿੱਚ ਹਨ। ਐਡੇ ਪਰਉਪਕਾਰ ਵਾਲੇ ਸਤਿਗੁਰੂ, ਇੰਨੀ ਖਾਲਸਾ ਜੀ ਸਬਰ ਸੰਤੋਖ ਵਾਲੇ ਸਿੱਖ, ਜਿਨ੍ਹਾਂ ਦੇ ਅੰਦਰ ਵਾਹਿਗੁਰੂ ਜੀ ਨੇ ਐਸਾ ਸੁੱਖ ਭਰ ਦਿੱਤਾ ਕਿ ਖਾਲਸਾ ਜੀ ਸਰੀਰ ਦੀ ਪਰਵਾਹ ਤੱਕ ਨਹੀਂ ਕੀਤੀ। ਐਸੇ ਸਤਿਗੁਰਾਂ ਦੇ ਅਸੀਂ ਸਿੱਖ ਹਾਂ, ਭਾਵੇਂ ਨਿਕੰਮੇ ਹੀ ਹਾਂ। ਸਾਨੂੰ ਮਹਾਰਾਜ ਨੂੰ ਛੱਡ ਕੇ ਕਿਤੇ ਥਾਂ ਥਾਂ ਦੇ ਪੁਜਾਰੀ ਨਹੀਂ ਬਣਨਾ ਚਾਹੀਦਾ। ਇਹ ਸਾਨੂੰ ਬਾਣੀ ਵੀ ਸੋਝੀ ਦਿੰਦੀ ਹੈ। ਸਾਡਾ ਇਤਿਹਾਸ ਗਵਾਹੀ ਭਰਦਾ ਹੈ ਖਾਲਸਾ ਜੀ, ਸਤਿਗੁਰੂ ਜੀ ਮਹਾਰਾਜ ਨੂੰ ਜਿਹੜਾ ਕੋਈ ਯਾਦ ਕਰਦਾ ਉੱਥੇ ਹੀ ਭਾਈ ਪਹੁੰਚ ਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਉੱਥੇ ਜਾ ਕੇ ਉਹਦੀ ਰੱਖਿਆ ਕਰਦੇ ਰਹੇ ਹਨ। ਸੋ ਐਸੇ ਸਤਿਗੁਰਾਂ ਤੋਂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਹੜੇ ਸਤਿਗੁਰਾਂ ਨੇ ਖਾਲਸਾ ਜੀ ਸਾਰੀ ਸ੍ਰਿਸ਼ਟੀ ਨੂੰ ਤਾਰਨਾ ਕੀਤਾ। ਹੁਣ ਅੱਜ ਵੇਖੋ ਪੰਜਾਬ ਜਿਹੜਾ ਹੈ ਮਹਾਰਾਜ ਦੇ ਮਹਾਰਾਜ ਦੇ ਨਾਂ ਤੇ ਪਲਦਾ ਹੈ। ਮਹਾਰਾਜ ਦਾ ਇਹ ਪੰਜਾਬ ਹੈ, ਐਸੀ ਧਰਤੀ ਹੈ। ਨਹੀਂ ਤੇ ਖਾਲਸਾ ਜੀ ਬਹੁਤ ਦੇਸ਼ ਹਨ, ਬਹੁਤ ਟਾਪੂ ਹਨ, ਬੇਅੰਤ ਧਰਤੀਆਂ ਹਨ ਜਿੱਥੇ ਮਹਾਰਾਜ ਜੀਆਂ ਦਾ ਪ੍ਰਕਾਸ਼ ਹੈ। ਉਦਾਹਰਣ ਦੇ ਦੇਵਾਂ, ਜਿਸ ਵੇਲੇ ਸਤਿਗੁਰੂ ਜੀ ਮਹਾਰਾਜ ਬਗਦਾਦ ਗਏ, ਉੱਥੇ ਜਾ ਕੇ ਸਤਿਗੁਰੂ ਜੀ ਮਹਾਰਾਜ ਨੇ ਬੋਲਣਾ ਕੀਤਾ ਵੀ ਲੱਖ ਪਤਾਲਾ ਪਤਾਲ ਲੱਖ ਆਗਾਸਾ ਆਗਾਸ, ਇਹ ਬਚਨ ਜਪਜੀ ਸਾਹਿਬ ਦੇ। ਉਥੋਂ ਦਾ ਖਾਲਸਾ ਜੀ ਦਸਤਗੀਰ, ਉਹਨੇ ਆਖਿਆ ਵੀ ਸਾਨੂੰ ਤੇ ਮੁਹੰਮਦ ਸਾਹਿਬ ਨੇ ਦੱਸਿਆ ਕਿ ਸੱਤ ਆਕਾਸ਼ ਨੇ, ਸੱਤ ਪਤਾਲ ਨੇ, ਤੇ ਕੀ ਮੁਹੰਮਦ ਸਾਹਿਬ ਝੂਠੇ ਨੇ? ਸਤਿਗੁਰੂ ਜੀਆਂ ਨੇ ਕਿਹਾ, ਨਹੀਂ ਭਾਈ, ਮੁਹੰਮਦ ਸਾਹਿਬ ਝੂਠੇ ਨਹੀਂ ਤੇ ਨਾ ਅਸੀਂ ਝੂਠੇ ਹਾਂ। ਉਹਨਾਂ ਨੂੰ ਸੱਤ ਦਿਖੇ ਨੇ ਤੇ ਉਹਨਾਂ ਸੱਤ ਦੱਸ ਦਿੱਤੇ, ਸਾਨੂੰ ਲੱਖਾਂ ਦਿਖ ਰਹੇ ਨੇ, ਅਸੀਂ ਲੱਖਾਂ ਦਾ ਅੱਖਰ ਦੱਸ ਰਹੇ ਹਾਂ। ਜਦੋਂ ਭਰੋਸਾ ਨਾ ਆਇਆ, ਮਹਾਰਾਜ ਕਹਿੰਦੇ ਵਿਖਾ ਦਿੰਨੇ ਹਾਂ। ਤੇ ਖਾਲਸਾ ਜੀ ਫਿਰ ਉਸ ਵੇਲੇ ਦਸਤਗੀਰ ਕਹਿੰਦੇ ਮੈਂ ਤੇ ਬੁੱਢਾ ਹੋ ਗਿਆ ਆ, ਤੁਸੀਂ ਮੇਰੇ ਬੱਚੇ ਨੂੰ ਵਿਖਾ ਦਿਓ। ਤੇ ਖਾਲਸਾ ਜੀ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਸਤਗੀਰ ਦੇ ਬੱਚੇ ਨੂੰ ਲੈ ਕੇ ਤੇ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਨੇ ਖੰਡ ਬ੍ਰਹਮੰਡ ਵਿਖਾ ਦਿੱਤੇ ਸਨ। ਤੇ ਖਾਲਸਾ ਜੀ ਇਹ ਸਾਰੇ ਦੀ ਸਾਰੀ ਸੋਝੀ ਸਾਨੂੰ ਸਤਿਗੁਰਾਂ ਦੀ ਬਾਣੀ ਤੋਂ ਪ੍ਰਾਪਤ ਹੁੰਦੀ ਹੈ। ਦੀਨ ਦੁਨੀ ਦੇ ਮਾਲਕ ਜੀ ਨੂੰ ਸਾਰੇ ਖੰਡ ਬ੍ਰਹਮੰਡ ਯਾਦ ਕਰਦੇ ਆ। ਜਿੱਥੇ ਜਿੱਥੇ ਵੀ ਖਾਲਸਾ ਜੀ ਮਹਾਰਾਜ ਉਹਨੂੰ ਲੈ ਕੇ ਗਏ, ਜਿੱਥੇ ਜਿੱਥੇ ਪਤਾਲਾਂ ਵਿੱਚ, ਆਕਾਸ਼ਾਂ ਵਿੱਚ, ਹਲੇ ਖਾਲਸਾ ਜੀ ਪੂਰੇ ਨਹੀਂ ਸੀ ਹੋਏ ਤੇ ਉਹਨੂੰ ਆਪਣਾ ਸਰੀਰ ਬੁੱਢਾ ਜਾਪਣ ਲੱਗਾ। ਮਹਾਰਾਜ ਜੀਆਂ ਨੂੰ ਕਹਿੰਦਾ ਵੀ ਮਹਾਰਾਜ ਜੀ ਵਾਪਸ ਚਲੀਏ, ਪਿੱਛੇ ਕਿਹਨੂੰ ਜਾ ਕੇ ਦੱਸਣਾ, ਮਾਂ ਬਾਪ ਤੇ ਮਰ ਗਏ ਹੋਣਗੇ, ਕਿਹਨੂੰ ਦੱਸਣਾ ਜਾ ਕੇ, ਵਾਪਸ ਚੱਲੀਏ। ਜਦੋਂ ਜਿੱਦ ਕੀਤੀ ਸਤਿਗੁਰੂ ਜੀ ਮਹਾਰਾਜ ਕਹਿੰਦੇ ਠੀਕ ਹੈ ਭਾਈ। ਤੇ ਖਾਲਸਾ ਜੀ ਜਦੋਂ ਮਹਾਰਾਜ ਜੀ ਵਾਪਸ ਉਹਨੂੰ ਲੈ ਕੇ ਆਏ ਤੇ ਉਹਦੇ ਪਿਤਾ ਉੱਥੇ ਹੀ ਬੈਠੇ, ਸਾਰੇ ਲੋਕ ਵੀ ਉੱਥੇ ਬੈਠੇ। ਉਹਦਾ ਪਿਤਾ ਕਹਿੰਦਾ ਪੁੱਤਰ ਬੜੀ ਛੇਤੀ ਮੁੜ ਆਏ, ਵੇਖ ਲਏ। ਤੇ ਖਾਲਸਾ ਜੀ ਉਸ ਵੇਲੇ ਉਹ ਦਸਤਗੀਰ ਦੇ ਪੁੱਤਰ ਨੇ ਕਿਹਾ ਸੀ, ਅੱਬਾ ਜੀ ਇਹ ਤੇ ਤੁਹਾਨੂੰ ਲੱਗਦਾ ਇੱਕ ਛਿਣ ਲੱਗਾ, ਮੈਂ ਤੇ ਆਪਣੀ ਪੂਰੀ ਦੀ ਪੂਰੀ ਉਮਰ ਭੋਗ ਕੇ ਆਇਆ ਹਾਂ, ਜਿੱਥੇ ਵੀ ਜਾਂਦੇ ਹਾਂ ਇਹਨਾਂ ਦੀ ਮਹਿਮਾ ਹੁੰਦੀ ਹੈ, ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਹੋ ਰਹੀ ਹੈ, ਸਾਰਿਆਂ ਖੰਡਾਂ ਬ੍ਰਹਮੰਡਾਂ ਵਿੱਚ ਵਸਦੇ ਲੋਕ ਇਹਨਾਂ ਦੀ ਮਹਿਮਾ ਗਾਉਂਦੇ ਆ, ਸਾਨੂੰ ਭੁਲੇਖਾ ਹੈ। ਹੇ ਖਾਲਸਾ ਜੀ ਆਮ ਕਰਕੇ ਸਾਨੂੰ ਭੁਲੇਖਾ ਪਿਆ ਹੀ ਰਹਿਣਾ, ਇਹ ਭੁਲੇਖਾ ਕੋਈ ਕੱਢ ਨਹੀਂ ਸਕਦਾ ਵੀ ਸ਼ਾਇਦ ਅਸੀਂ ਇਸ ਧਰਤੀ ਤੇ ਰਹਿੰਦੇ ਆ ਤੇ ਧਰਤੀ ਇਕੱਲੀ ਇਹੋ ਹੀ ਆ ਜਿੱਥੇ ਦੁਨੀਆ ਵਸਦੀ ਆ। ਖਾਲਸਾ ਜੀ ਲੱਖਾਂ ਹੀ ਧਰਤੀਆਂ ਨੇ, ਕਰੋੜਾਂ ਹੀ ਧਰਤੀਆਂ ਨੇ ਜਿੱਥੇ ਦੁਨੀਆ ਵਸਦੀ ਆ ਸਾਡੇ ਵਾਂਗ ਹੀ। ਸਾਨੂੰ ਇਹ ਭੁਲੇਖਾ ਹੈ। ਕੋਈ ਸਾਧ ਹੋਵੇ ਪੂਰਨ, ਉਹ ਖਾਲਸਾ ਜੀ ਉਹਨੂੰ ਪਤਾ ਲੱਗਦਾ ਵੀ ਭਾਈ ਆਹ ਖੇਡ ਹੈ। ਦਾਸ ਨੇ ਪਹਿਲਾਂ ਵੀ ਸੁਣਾਈ ਸੀ, ਜਿਸ ਵੇਲੇ ਭਗਵਾਨ ਰਾਮਚੰਦਰ ਜੀ ਤ੍ਰੇਤੇ ਦੇ ਅਵਤਾਰ ਹੋਏ ਨੇ ਤੇ ਖਾਲਸਾ ਜੀ ਜਦੋਂ ਸੀਤਾ ਮਾਤਾ ਨੂੰ ਚੁੱਕ ਕੇ ਲੈ ਗਿਆ ਸੀ ਰਾਵਣ, ਤੇ ਫਿਰ ਜੰਗ ਕਰਨ ਵਾਸਤੇ ਜਦੋਂ ਸਾਰੀ ਜਿਹੜੀ ਬਾਂਦਰ ਸੈਨਾ ਸੀ ਸਾਰੀ ਨਾਲ ਲਈ, ਜਿਹਨੂੰ ਵਾਨਰ ਸੈਨਾ ਕਿਹਾ ਜਾਂਦਾ, ਬਾਂਦਰ ਹੋਰ ਹੋਇਆ ਕਰਦਾ ਖਾਲਸਾ ਜੀ, ਵਾਨਰ ਹੋਰ ਹੋਇਆ ਕਰਦਾ, ਵਾਨਰ ਬਹੁਤ ਸਿਆਣਾ ਹੁੰਦਾ। ਤੇ ਉਹ ਜਦੋਂ ਨਾਲ ਲੈ ਕੇ ਫੌਜ ਜਦੋਂ ਗਏ ਨੇ ਤੇ ਖਾਲਸਾ ਜੀ ਫੌਜ ਜਿਹੜੀ ਸੀ ਉਹਦਾ ਅੰਨ ਪਾਣੀ ਮੁੱਕਿਆ, ਤੇ ਉਸ ਵੇਲੇ ਆਪਣੇ ਹੱਥ ਦੀ ਅੰਗੂਠੀ ਲਾਹ ਕੇ ਹਨੂਮਾਨ ਜੀ ਨੂੰ ਦਿੱਤੀ ਸੀ ਕਿ ਕਹਿੰਦੇ ਜਾਓ ਏਦਾਂ ਏਦਾਂ ਇੱਕ ਪਹਾੜ ਦੇ ਉੱਤੇ ਜਾਓ ਤੇ ਉੱਥੇ ਇੱਕ ਮਾਤਾ ਹੋਵੇਗੀ ਗੁਫਾ ਦੇ ਅੰਦਰ, ਅਗਾਂਹ ਚਲੇ ਜਾਣਾ, ਬਹੁਤ ਦੂਰ ਜਾਣ ਤੇ ਤੁਹਾਨੂੰ ਮਿਲੇਗੀ, ਚੱਕੀਆਂ ਪੀਸਦੀ ਹੋਵੇਗੀ, ਉਹਨੂੰ ਇਹ ਮੁੰਦਰੀ ਦੇ ਕੇ ਤੇ ਆਟਾ ਲੈ ਆਓ, ਰਾਸ਼ਨ ਲੈ ਆਓ।
ਖਾਲਸਾ ਜੀ, ਜਿਸ ਵੇਲੇ ਭਗਵਾਨ ਹਨੂਮਾਨ ਜੀ ਉੱਥੇ ਪਹੁੰਚਦੇ ਆ, ਲੰਮਾ ਪੈਂਡਾ ਤੈਅ ਕਰਕੇ ਜਾਂਦੇ, ਜਦੋਂ ਉੱਥੇ ਪਹੁੰਚਦੇ ਮਾਤਾ ਨੂੰ ਜਾ ਕੇ ਕਹਿੰਦੇ ਮੈਨੂੰ ਭਗਵਾਨ ਰਾਮਚੰਦਰ ਨੇ ਭੇਜਿਆ, ਸਾਨੂੰ ਰਾਸ਼ਨ ਦੇ ਦਿਓ। ਤੇ ਕਹਿੰਦੇ ਆ ਅੰਗੂਠੀ ਉਹਨਾਂ ਨੇ ਭੇਜੀ ਹੈ। ਉਹ ਮਾਤਾ ਕਹਿੰਦੀ ਆ ਉਹ ਅੱਗਾਂ ਜਾ ਕੇ ਸਿੱਟ ਦੇ ਅੰਗੂਠੀ, ਉੱਥੇ ਰੱਖ ਦੇ। ਜਦੋਂ ਹਨੂਮਾਨ ਜੀ ਅੱਗੇ ਹੋ ਕੇ ਵੇਖਦੇ ਆ ਤੇ ਖਾਲਸਾ ਜੀ ਉਹੋ ਜਿਹੀਆਂ ਅੰਗੂਠੀਆਂ ਦੇ ਢੇਰ ਲੱਗੇ ਹੁੰਦੇ। ਤੇ ਹਨੂਮਾਨ ਜੀ ਪੁੱਛ ਲੈਂਦੇ, ਮਾਤਾ ਵੀ ਆ ਇੰਨੀਆਂ ਅੰਗੂਠੀਆਂ ਕਿਹਦੀਆਂ ਨੇ? ਤੇ ਉਸ ਵੇਲੇ ਉਹ ਮਾਤਾ ਦਾ ਜਵਾਬ ਹੁੰਦਾ, ਮਾਤਾ ਕਹਿੰਦੀ ਆਪਣਾ ਰਾਸ਼ਨ ਲੈ ਤੇ ਤੂੰ ਚਲਾ ਜਾ। ਤੇ ਖਾਲਸਾ ਜੀ ਜਦੋਂ ਜਿੱਦ ਕੀਤੀ ਹਨੂਮਾਨ ਜੀ ਨੇ ਵੀ ਦੱਸੋ ਮਾਤਾ ਜੀ ਕੌਣ ਹੈ ਇਹ, ਕਿਹਦੀਆਂ ਇੰਨੀਆਂ ਮੁੰਦਰੀਆਂ ਨੇ? ਤੇ ਮਾਤਾ ਨੇ ਦੱਸਿਆ ਜਿਹਦੀ ਮੁੰਦਰੀ ਤੂੰ ਲੈ ਕੇ ਆਇਆ, ਏਦਾਂ ਦੇ ਰਾਮ ਪਤਾ ਨਹੀਂ ਮੈਂ ਕਿੰਨੇ ਵੇਖੇ ਆ, ਇਹ ਸਾਰੀਆਂ ਉਹਨਾਂ ਦੀਆਂ ਮੁੰਦਰੀਆਂ ਹੀ ਆ। ਭਾਵ ਕਿ ਇੱਕ ਧਰਤੀ ਦਾ ਵਰਤਾਰਾ ਨਹੀਂ ਹੈ ਖਾਲਸਾ ਜੀ, ਕਰੋੜਾਂ ਧਰਤੀਆਂ ਦਾ ਵਰਤਾਰਾ ਹੈ। ਸੋ ਪਰਮੇਸ਼ਰ ਹੈ, ਜੇ ਰੱਬ ਨੂੰ ਜਾਣ ਲਿਆ ਫਿਰ ਰੱਬ ਦਾ ਫਾਇਦਾ ਕੀ? ਜਿਸ ਬੰਦੇ ਬਾਰੇ ਪਤਾ ਹੀ ਲੱਗ ਜਾਵੇ ਤੇ ਫਿਰ ਖਾਲਸਾ ਜੀ ਨੂੰ ਮੰਨੂ ਕੌਣ? ਹੁਣ ਆਪਾਂ ਕਿਸੇ ਮੰਤਰੀ ਸੰਤਰੀ ਕੋਲੇ ਬਹਿਣ ਲੱਗ ਪਈਏ ਤੇ ਖਾਲਸਾ ਜੀ ਫਿਰ ਯਾਰੀ ਪੈ ਜਾਂਦੀ ਆ ਤੇ ਭੈ ਖਤਮ ਹੋ ਜਾਂਦਾ ਤੇ ਬਸ। ਜੇ ਰੱਬ ਦੇ ਸਾਰੇ ਰੰਗਾਂ ਦਾ ਭੇਦ ਹੀ ਆ ਜਾਵੇ ਤੇ ਫਿਰ ਖਾਲਸਾ ਜੀ ਉਹਨੂੰ ਰੱਬ ਕੌਣ ਕਵੇ? ਕਈ ਲੋਕ ਕਹਿੰਦੇ ਆ ਨਾ ਵੀ ਆ ਰੱਬ ਕਦੇ ਕਿਸੇ ਨੇ ਵੇਖਿਆ, ਜੇ ਰੱਬ ਸਾਰਿਆਂ ਨੂੰ ਨਜ਼ਰੀ ਆ ਗਿਆ ਤੇ ਫਿਰ ਖਾਲਸਾ ਜੀ ਇਹ ਖੇਡ ਪਸਾਰਾ ਕੀ ਹੋਇਆ? ਇਹ ਜੋ ਕਰਮਾਂ ਦੀ ਮਾਰ ਅਸੀਂ ਝੱਲਦੇ ਹਾਂ, ਸਾਨੂੰ ਪੈਂਦੀ ਆ, ਅਸੀਂ ਕਰਮ ਮਾੜੇ ਕਰਦੇ ਹਾਂ ਤੇ ਫਿਰ ਖਾਲਸਾ ਜੀ ਇਹ ਦੁੱਖ ਸਹਿੰਦੇ ਹਾਂ, ਇਸ ਚੀਜ਼ਾਂ ਖਤਮ ਹੋ ਜਾਣਗੀਆਂ। ਸੋ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ, ਜਿਨ੍ਹਾਂ ਨੇ ਬਾਣੀ ਸਾਨੂੰ ਦਿੱਤੀ ਹੈ। ਤੇ ਮੈਂ ਮੇਨ ਗੱਲ ਇਹ ਕਰਨੀ ਚਾਹੁੰਦਾ ਹਾਂ, ਇਹ ਪੰਜਾਬ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਹੈ। ਸਤਿਗੁਰਾਂ ਨੇ ਕਿੱਡੇ ਵੱਡੇ ਪਰਉਪਕਾਰ ਸਾਡੇ ਤੇ ਕੀਤੇ ਕਿ ਸਾਡੀ ਪੰਜਾਬ ਦੀ ਧਰਤੀ ਨੂੰ ਚੁਣਨਾ ਕੀਤਾ, ਜਿੱਥੇ ਆ ਕੇ ਮਹਾਰਾਜ ਜੀਆਂ ਨੇ ਉਤਾਰਾ ਕੀਤਾ ਹੈ ਆਪ ਅਕਾਲ ਪੁਰਖ ਜੀ ਨੇ। ਤੇ ਫਿਰ ਖਾਲਸਾ ਜੀ ਇਹ ਅੱਜ ਸਾਨੂੰ ਮਾਰ ਪੈ ਰਹੀ ਹੈ ਜਿਹੜੀ ਹੜ੍ਹਾਂ ਦੀ, ਦੁੱਖਾਂ ਤਕਲੀਫਾਂ ਦੀ, ਅਸੀਂ ਗੁਲਾਮੀ ਵਿੱਚ ਹਾਂ, ਉਹ ਇਸੇ ਕਰਕੇ ਹਾਂ ਅਸੀਂ ਪਹਿਲੀ ਤੇ ਗੱਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਹੁਕਮ ਨਹੀਂ ਮੰਨਿਆ। ਮਹਾਰਾਜ ਕਹਿੰਦੇ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਤਿਆਰ ਬਰ ਤਿਆਰ ਰਹੋ, ਜਦੋਂ ਤੁਹਾਡੇ ਹੱਥ ਵਿੱਚ ਤੇਗ ਹੋਊਗੀ ਲੋਕ ਤੁਹਾਡੇ ਤੋਂ ਡਰਨਗੇ, ਜਿਹੜੇ ਤੁਹਾਡੇ ਘਰ ਨੂੰ ਲੁੱਟਣਾ ਚਾਹੁੰਦੇ ਆ ਤੁਹਾਡੇ ਤੋਂ ਡਰਨਗੇ, ਭੈ ਖਾਣਗੇ। ਪਰ ਖਾਲਸਾ ਜੀ ਅਸੀਂ ਤੇਗਾਂ ਵਿਸਾਰ ਕੇ ਤੇ ਹੋਰਾਂ ਕੰਮਾਂ ਵਿੱਚ ਲੱਗ ਗਏ ਆ। ਸਾਡੇ ਵੱਡੇ ਵੱਡੇ ਪ੍ਰਚਾਰਕ ਸਟੇਜਾਂ ਤੇ ਬਹਿ ਕੇ ਕਹਿੰਦੇ ਆ ਹੁਣ ਤਲਵਾਰ ਦਾ ਯੁੱਗ ਨਹੀਂ, ਹੁਣ ਕਲਮ ਦਾ ਯੁੱਗ ਹੈ। ਭਾਈ ਕਲਮ ਦਾ ਯੁੱਗ ਸਤਿਗੁਰਾਂ ਨੇ ਵੀ ਵਿਖਾਇਆ, ਪਰ ਉਹ ਤੋਂ ਪਹਿਲਾਂ ਤਲਵਾਰ ਦਾ ਜ਼ੋਰ ਵਿਖਾਉਣਾ ਕੀਤਾ ਹੈ। ਕਲਮ ਉਦੋਂ ਕੰਮ ਆਉਂਦੀ ਹੈ ਜਿਸ ਵੇਲੇ ਖਾਲਸਾ ਜੀ ਤਲਵਾਰ ਆਪਣਾ ਜ਼ੋਰ ਵਿਖਾ ਚੁੱਕੀ ਹੁੰਦੀ ਹੈ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਬੜੀ ਕਿਰਪਾ ਕੀਤੀ ਹੈ। ਅੱਜ ਸਾਨੂੰ ਲੋੜ ਹੈ ਸਾਡੇ ਸਤਿਗੁਰਾਂ ਦੇ ਚਰਨੀ ਲੱਗਣ ਦੀ।
ਵੇਖੋ ਖਾਲਸਾ ਜੀ, ਤਮਾਸ਼ਬੀਨ ਲੋਕ, ਲੋਕਾਂ ਦੇ ਘਰ ਤਬਾਹ ਹੋ ਗਏ, ਲੋਕਾਂ ਦੇ ਕੋਲ ਰਿਹਾ ਕੱਖ ਨਹੀਂ ਤੇ ਆਉਂਦੇ ਨੇ ਖਾਲਸਾ ਜੀ, ਕਿਸੇ ਦੀ ਸੇਵਾ ਕੀਤੀ ਹੈ ਜਾਂ ਨਹੀਂ ਕੀਤੀ, ਪਰ ਵੀਡੀਓ ਪਹਿਲਾਂ ਬਣਾਉਣੀ। ਦਾਸ ਨੇ ਇੱਕ ਵੇਖੀ, ਮੈਨੂੰ ਲੱਭੀ ਵੀਡੀਓ ਤੇ ਮੈਂ ਜ਼ਰੂਰ ਇੰਸਟਾ ਤੇ ਉਹ ਸ਼ੇਅਰ ਕਰਨੀ ਆ। ਕੋਈ ਆਪਣੇ ਉਹ ਖਾਲਸਾ ਜੀ ਐਨ ਜੀ ਓ ਵਾਲਾ ਜਾਂਦਾ ਤੇ ਜਦੋਂ ਉੱਥੇ ਪਹੁੰਚਦਾ, ਬੇੜੀ ਦੇ ਵਿੱਚੋਂ ਤਿੰਨ ਜਾਣੇ ਉਤਰ ਕੇ ਤੇ ਉਹ ਸੈਟਅਪ ਲਾਉਣ ਡਏ ਆ ਕੈਮਰਿਆਂ ਦਾ, ਪਿੱਛੇ ਕੈਮਰੇ ਫੜ ਕੇ ਖਲੋਤੇ ਆ ਵੀ ਕਿੱਥੇ ਲਾਈਏ, ਕਿੱਦਾਂ ਲਾਈਏ, ਕੀ ਕਰੀਏ। ਪਹਿਲਾਂ ਕੈਮਰੇ ਲੱਗਦੇ ਨੇ, ਫਿਰ ਬੇੜੀ ਆਉਂਦੀ ਹੈ। ਹੋਰ ਖਾਲਸਾ ਜੀ, ਜਿਹੜਾ ਵਿਚਾਰਾ ਭੁੱਖਾ, ਜਿਹੜਾ ਰੋਟੀ ਨੂੰ ਤਰਸਣ ਡਿਆ, ਉਹਨੇ ਥੋੜਾ ਕੈਮਰਾ ਫੜ ਕੇ ਖਲੋਤਾ ਵੀ ਮੈਂ ਬੇੜੀ ਦੀ ਵੀਡੀਓ ਬਣਾਵਾਂ। ਪਹਿਲਾਂ ਆਪਣਾ ਬੰਦਾ ਉੱਥੇ ਭੇਜਦੇ ਨੇ, ਫਿਰ ਆਉਂਦੇ ਨੇ, ਫਿਰ ਸਮਾਨ ਫੜਾਉਂਦੇ ਨੇ, ਫਿਰ ਸਾਰੀਆਂ ਵੀਡੀਓ ਫੋਟੋਆਂ ਬਣਦੀਆਂ ਤੇ ਹਾਸ ਹਾਸੋ ਹੀਣਾ ਉਹਨਾਂ ਲੋਕਾਂ ਦਾ ਬਣਿਆ ਜਿਨ੍ਹਾਂ ਦੇ ਘਰ ਤਬਾਹ ਹੋ ਗਏ। ਖਾਲਸਾ ਜੀ, ਉਹਨਾਂ ਨੂੰ ਕੌਣ ਕੁਛ ਦੇਵੇਗਾ? ਉਹਨਾਂ ਨੂੰ ਰੋਟੀ ਲੰਘਦੀ ਹੈ। ਸੋ ਮਹਾਰਾਜ ਕਿਰਪਾ ਕਰੇ, ਗੁਰੂ ਨਾਨਕ ਸਾਹਿਬ ਦੇ ਚਰਨ ਪਰਸੀਏ, ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਰੱਖਣਗੇ, ਮਹਾਰਾਜ ਤੋਂ ਬਿਨਾਂ ਨਹੀਂ ਕੋਈ ਰੱਖ ਸਕਦਾ। ਸੋ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਕਰਨ, ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈਣ। ਇਹ ਜੋ ਸਮਾਂ ਬਣਿਆ ਹੈ ਔਖਾ, ਮਹਾਰਾਜ ਕਿਰਪਾ ਕਰਕੇ ਦੂਰ ਕਰ ਦੇਣ। ਆਓ ਖਾਲਸਾ ਜੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਧ ਸਿੰਘ ਸਾਹਿਬ ਦੀ ਮਿਹਰ ਸਦਕਾ ਆਈ ਹੈ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭਾਈ ਸਾਹਿਬ ਹੁਣਾਂ ਨੇ ਪਟਿਆਲੇ ਤੋਂ ਸੁਣਾਉਣਾ ਕੀਤੀ ਹੈ। ਹੁਣ ਇਸ ਟਾਈਮ ਉਹ ਸਾਰਾ ਪਰਿਵਾਰ ਬਾਹਰ ਹੈ ਤੇ ਉਹ ਦੱਸਦੇ ਆ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਸਾਡੇ ਤੇ ਬੜੀ ਕਿਰਪਾ ਹੋਈ। ਉਹ ਕਹਿੰਦੇ ਮੈਂ ਜਦੋਂ ਉਦੋਂ ਖਾਲਸਾ ਜੀ ਨਵਾਂ ਨਵਾਂ ਆਈਲੈਟਸ ਦਾ ਕੰਮ ਚੱਲਿਆ ਸੀ, ਦੋ ਹਜ਼ਾਰ ਅੱਠ ਨੌ ਦੀ ਜਾਂ ਦਸ ਦੀ ਗੱਲ ਹੈ, ਦੱਸਦੇ ਆ। ਕਹਿੰਦੇ ਵੀ ਮੇਰਾ ਵਿਆਹ ਹੋਇਆ ਤੇ ਮੈਂ ਆਪਣੀ ਘਰ ਵਾਲੀ ਤੇ ਪੈਸੇ ਲਾ ਕੇ ਉਹਨੂੰ ਕੈਨੇਡਾ ਭੇਜਿਆ। ਉਸ ਤੋਂ ਬਾਅਦ ਕਹਿੰਦੇ ਅਸੀਂ ਬਹੁਤ ਟਰਾਈ ਕੀਤੀ, ਮੇਰਾ ਨਹੀਂ ਸੀ ਬਣਦਾ। ਬੜੀ ਵਾਰ ਉਹਨੇ ਟਰਾਈ ਕੀਤੀ, ਉਹਦੀ ਵੀ ਉੱਥੇ ਕੋਈ ਸੈਟਿੰਗ ਨਹੀਂ ਸੀ ਹੁੰਦੀ ਤੇ ਮੇਰੀ ਵੀ ਨਹੀਂ ਸੀ ਹੁੰਦੀ। ਕਹਿੰਦਾ ਤਿੰਨ ਚਾਰ ਸਾਲ ਬੀਤ ਗਏ, ਜਿੰਨਾ ਖਰਚਾ ਇੱਥੋਂ ਮੈਂ ਕਰ ਸਕਦਾ ਸਾਂ ਮੈਂ ਕੀਤਾ, ਕਦੇ ਕੋਈ ਪੈਸੇ, ਕਦੇ ਕੋਈ ਪੈਸੇ, ਵੀਜ਼ਾ ਵਧਾਉਣ ਵਾਸਤੇ ਪੈਸੇ, ਕਈ ਕੁਛ ਉੱਥੇ ਮੈਂ ਭੇਜਿਆ, ਫੀਸਾਂ ਤਾਰੀਆਂ, ਪਰ ਮੇਰਾ ਕੁਝ ਨਹੀਂ ਸੀ ਬਣਦਾ। ਕਹਿੰਦਾ ਆਖਰ ਨੂੰ ਇਦਾਂ ਦਾ ਹਾਲਾਤ ਹੋ ਗਏ ਮੇਰੇ, ਸਾਡੇ ਦੋਵਾਂ 'ਚ ਅਣਬਣ ਹੋਣ ਲੱਗ ਪਈ। ਵੀ ਮੇਰੀ ਘਰ ਵਾਲੀ ਵੀ ਕਹਿੰਦੀ ਸੀ ਵੀ ਤੁਸੀਂ ਮੈਨੂੰ ਜ਼ੋਰ ਲਾ ਕੇ ਭੇਜਿਆ, ਮੈਂ ਤੇ ਆਉਣਾ ਨਹੀਂ ਸੀ ਚਾਹੁੰਦੀ। ਤੇ ਭਾਈ ਸਾਹਿਬ ਦੱਸਦੇ ਵੀ ਮੈਂ ਹੀ ਜ਼ੋਰ ਲਾਇਆ ਵੀ ਚੱਲ ਤੂੰ ਕੈਨੇਡਾ ਚਲੇ ਜਾਏਂਗੀ, ਆਪਾਂ ਉੱਥੇ ਸੈੱਟ ਹੋ ਜਾਂਗੇ। ਪਰ ਖਾਲਸਾ ਜੀ, ਉਹ ਘਰ ਵਾਲੀ ਜਿਹੜੀ ਸੀ ਭੈਣ, ਉਹ ਕਹਿੰਦੀ ਵੀ ਮੈਂ ਮੇਰਾ ਕੀ ਫਾਇਦਾ ਇਕੱਲਿਆਂ ਦਾ, ਇੱਥੇ ਕਾਹਦਾ ਜੀਣ ਹੈ। ਇਸ ਕਰਕੇ ਘਰ ਵਿੱਚ ਅਣਬਣ ਬੜੀ ਹੋਣ ਲੱਗ ਪਈ। ਤੇ ਉਹ ਭਾਈ ਸਾਹਿਬ ਕਹਿੰਦੇ ਵੀ ਇੱਕ ਦਿਨ ਤੇ ਇੰਨੀ ਅਣਬਣ ਹੋਈ, ਮੇਰੇ ਮਨ ਵਿੱਚ ਇਹ ਖਿਆਲ ਆ ਗਿਆ ਵੀ ਅੱਜ ਦਵਾਈ ਖਾ ਕੇ ਮਰ ਹੀ ਜਾਣਾ। ਕਹਿੰਦਾ ਵੀ ਦਵਾਈ ਵੀ ਲੈਣ ਦੀ, ਖਾਣ ਲਈ ਤਿਆਰ ਵੀ ਹੋ ਗਿਆ, ਸਭ ਕੁਝ ਕਰ ਲਿਆ। ਜਦੋਂ ਦਵਾਈ ਪੀਣ ਲੱਗਾ ਨਾ, ਪਤਾ ਨਹੀਂ ਮਨ ਵਿੱਚ ਕੀ ਹੋਇਆ, ਕੀ ਬਣਿਆ, ਕੀ ਕਹਾਣੀ ਪਈ, ਮੇਰਾ ਮਨ ਕਹਿੰਦਾ ਗੁਰੂ ਘਰੇ ਜਾਵਾਂ।
ਖਾਲਸਾ ਜੀ ਵੇਖੋ ਸਤਿਗੁਰਾਂ ਨੇ ਰੱਖਣਾ ਜਿਹਨੂੰ। ਕਹਿੰਦਾ ਦਵਾਈ ਪੀਣ ਲੱਗਾ, ਮੂੰਹ ਤੱਕ ਵੀ ਲੈ ਗਿਆ, ਫਿਰ ਹੱਥੋਂ ਛੁੱਟ ਗਈ ਦਵਾਈ। ਕਹਿੰਦਾ ਮੇਰੇ ਮਨ ਵਿੱਚ ਖਿਆਲ ਆਇਆ, ਮਹਾਰਾਜ ਨੂੰ ਮੱਥਾ ਤੇ ਟੇਕਵਾਂ, ਮੇਰੀ ਗਾਂਹ ਤੇ ਜੂਨ ਸੁਧਰ ਜੇ। ਕਹਿੰਦਾ ਮੈਂ ਦਵਾਈ ਰੱਖੀ ਲੁਕਾਈ ਤੇ ਗੁਰੂ ਘਰ ਚਲਾ ਗਿਆ। ਕਹਿੰਦਾ ਗੁਰੂ ਘਰ ਗਿਆ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉੱਥੇ ਗਿਆ ਤੇ ਕਹਿੰਦਾ ਦੋ ਪਿੰਡ ਦੇ ਮੁੰਡੇ ਮਿਲੇ ਤੇ ਉਹ ਮੈਨੂੰ ਕਹਿੰਦਾ ਇੱਕ ਮਿਲਿਆ ਜਿਹੜਾ ਉਹ ਮੇਰਾ ਮਿੱਤਰ, ਅਸੀਂ ਇਕੱਠੇ ਖੇਡਦੇ ਰਹੇ ਹਾਂ। ਕਹਿੰਦਾ ਉਹਨੇ ਮੈਨੂੰ ਡੱਬਾ ਹੱਥ 'ਚ ਫੜਿਆ, ਗੁਰੂ ਘਰ ਨੂੰ, ਗੁਰੂ ਘਰ ਦੇ ਅੰਦਰ ਗ੍ਰੰਥੀ ਸਿੰਘ ਨੂੰ ਉਡੀਕਦਾ ਸੀ, ਮੈਂ ਵੀ ਚਲਾ ਗਿਆ। ਜਦੋਂ ਮੈਂ ਉੱਥੇ ਪਹੁੰਚਿਆ, ਮੈਨੂੰ ਉਹ ਮਿਲਿਆ ਤੇ ਕਹਿੰਦਾ ਆਪਣੇ ਭਰਾ ਨੂੰ ਵਧਾਈ ਦੇ, ਮੇਰਾ ਵੀਜ਼ਾ ਲੱਗ ਗਿਆ ਕੈਨੇਡਾ ਦਾ। ਤੇ ਕਹਿੰਦਾ ਮੈਂ ਪੁੱਛਿਆ ਕਿਵੇਂ ਕਿਵੇਂ ਕੀ ਕੀ ਹੋਇਆ। ਕਹਿੰਦਾ ਭਰਾਵਾ ਮੇਰੀਆਂ ਤੇ ਚਾਰ ਪੰਜ ਵਾਰੀ ਮੈਨੂੰ ਉਹਨਾਂ ਨੇ ਨਾਂਹ ਕਰਤੀ ਸੀ, ਮੈਂ ਤੇ ਬਾਬਾ ਦੀਪ ਸਿੰਘ ਸਾਹਿਬ ਦਾ ਦਰ ਫੜਿਆ ਤੇ ਮੇਰੀ ਉੱਥੇ ਕਹਾਣੀ ਪੈ ਗਈ, ਮਹਾਰਾਜ ਨੇ ਮਿਹਰ ਕੀਤੀ, ਮੇਰਾ ਵੀਜ਼ਾ ਆ ਗਿਆ। ਕਹਿੰਦਾ ਮੈਂ ਉਹਨੂੰ ਪੁੱਛਣ ਲੱਗ ਪਿਆ ਵੀ ਤੂੰ ਉੱਥੇ ਕੀ ਕਰਦਾ ਸਾਂ? ਕਹਿੰਦਾ ਮੈਂ ਉੱਥੇ ਜਾ ਕੇ ਸਵੇਰੇ ਚਲੇ ਜਾਣਾ, ਸ਼ਾਮਾਂ ਤੱਕ ਭਾਂਡਿਆਂ ਦੀ ਸੇਵਾ, ਹੋਰ ਕੋਈ ਸੇਵਾ, ਜਿਹੜੀ ਸੇਵਾ ਲੱਭੀ ਮੈਂ ਕਰੀ ਜਾਣੀ। ਤੇ ਉੱਥੇ ਇੱਕ ਸੁਖਮਨੀ ਸਾਹਿਬ ਦਾ ਪਾਠ ਮੈਂ ਕਰਕੇ ਆਉਂਦਾ ਸਾਂ ਬਸ। ਦੂਜੇ ਦਿਨ ਜਾਂਦਾ ਸਾਂ, ਦੋ ਇੱਕ ਦਿਨ ਛੱਡ ਕੇ ਜਾਂਦਾ। ਕਹਿੰਦਾ ਐਸੀ ਸੁਣੀ ਤੇ ਕਿਹੜੀ ਦਵਾਈ ਮੈਂ ਪੀਣੀ ਸੀ, ਕੀ ਮਹਾਰਾਜ ਦੇ ਦਰਸ਼ਨ ਕੀਤੇ ਤੇ ਮਨ ਵਿੱਚ ਖਿਆਲ ਆਇਆ ਵੀ ਮੈਂ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰਾਂ। ਕਹਿੰਦਾ ਜਿਹੜੀ ਦਵਾਈ ਪੀਣ ਲਈ ਰੱਖੀ ਸੀ ਸਿੱਟ ਦਿੱਤੀ। ਉਸ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਿਆ। ਅੱਜ ਹੋਰ ਕੱਲ੍ਹ ਨੂੰ ਹੋਰ, ਮਨ ਬਦਲਦਾ ਬਦਲਦਾ ਮਨ ਵਿੱਚ ਨਿਸ਼ਚਾ ਆ ਗਿਆ ਵੀ ਮਹਾਰਾਜ ਮੇਰੇ ਤੇ ਵੀ ਕਿਰਪਾ ਕਰਨਗੇ, ਮੇਰਾ ਵੀ ਕਾਰਜ ਸਫਲਾ ਹੋਊਗਾ। ਤੇ ਫਿਰ ਖਾਲਸਾ ਜੀ ਚਾਰ ਮਹੀਨੇ ਲਗਾਤਾਰ ਵੀਰ ਗਿਆ। ਚਾਰ ਮਹੀਨਿਆਂ 'ਚ ਮਨ ਵੀ ਸਹੀ ਹੋ ਗਿਆ, ਘਰ ਵਾਲੀ ਨਾਲ ਬੋਲ ਬੁਲਾਰਾ ਜਿਹੜਾ ਹੁੰਦਾ ਸੀ ਉਹ ਵੀ ਖਤਮ ਹੋ ਗਿਆ। ਫਿਰ ਉਹਨਾਂ ਨੇ ਖਾਲਸਾ ਜੀ ਕੋਈ ਏਜੰਟ ਵਗੈਰਾ ਕਰਕੇ ਕੋਈ ਪੇਪਰ ਵਗੈਰਾ ਭੇਜੇ ਤੇ ਮਹਾਰਾਜ ਦੀ ਕਿਰਪਾ ਨਾਲ ਪੰਜਾਂ ਛੇਆਂ ਮਹੀਨਿਆਂ ਦੇ ਵਿੱਚ ਵਿੱਚ ਉਹਦਾ ਬਾਹਰ ਦਾ ਬਣ ਗਿਆ। ਤੇ ਇਸ ਟਾਈਮ ਖਾਲਸਾ ਜੀ ਉਹ ਵੀਰ ਬਾਹਰ ਹੈ, ਉਹਦੇ ਦੋ ਬੱਚੇ ਨੇ। ਮਹਾਰਾਜ ਦੀ ਕਿਰਪਾ ਸਦਕਾ ਉਹ ਦਾਸ ਨੂੰ ਸੁਣਾ ਕੇ ਗਿਆ, ਕੁਝ ਡੇਢ ਕੁ ਮਹੀਨਾ ਪਹਿਲਾਂ ਇੱਥੇ ਆਇਆ ਸੀਗਾ ਤੇ ਉਹਨਾਂ ਨੇ ਫੋਨ ਤੇ ਵੀ ਮੈਨੂੰ ਦੱਸੀ ਤੇ ਦਾਸ ਉਹਨਾਂ ਨੂੰ ਮਿਲਿਆ ਵੀ ਸੀ। ਤੇ ਮਹਾਰਾਜ ਨੇ ਐਸੀ ਕਿਰਪਾ ਉਹਨਾਂ ਤੇ ਕੀਤੀ, ਉਹ ਵੀਰ ਕਹਿੰਦਾ ਵੀ ਮੈਂ ਮਰਨ ਲੱਗਾ ਸਾਂ, ਇਹ ਗੱਲ ਕਿਸੇ ਨੂੰ ਭਾਈ ਸਾਹਿਬ ਮੈਂ ਦੱਸੀ ਨਹੀਂ, ਨਾ ਮੇਰੀ ਘਰ ਵਾਲੀ ਨੂੰ ਪਤਾ, ਨਾ ਮੇਰੇ ਮਾਪਿਆਂ ਨੂੰ ਪਤਾ। ਕਹਿੰਦਾ ਦਵਾਈ ਘੋਲ ਕੇ ਗੋਲੀਆਂ ਤੇ ਮੈਂ ਮੂੰਹ ਤੱਕ ਲੈ ਗਿਆ ਸਾਂ, ਮੂੰਹ ਦੇ ਵਿੱਚ ਸਿਰਫ ਗਈ ਨਹੀਂ, ਮੂੰਹ ਦੇ ਕੋਲੋਂ ਮੁੜ ਕੇ ਆ ਗਈ। ਮਨ ਵਿੱਚ ਖਿਆਲ ਆ ਗਿਆ ਗੁਰੂ ਘਰ ਨਾ ਜਾਵਾਂ। ਕਹਿੰਦਾ ਗੁਰੂ ਘਰ ਗਿਆ ਤੇ ਉੱਥੇ ਮੁੰਡੇ ਦਾ ਵੀਜ਼ਾ ਲੱਗਾ, ਉਹ ਮਿਲ ਗਿਆ, ਉਹਨੇ ਰਾਹ ਪਾਤਾ। ਐਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੀ ਜ਼ਿੰਦਗੀ ਬਚਾਈ ਆ। ਕੱਲਾ ਮੇਰਾ ਵੀਜ਼ਾ ਨਹੀਂ ਲੱਗਾ, ਕੱਲਾ ਸਾਨੂੰ ਕੈਨੇਡਾ ਵਿੱਚ ਸੈੱਟ ਨਹੀਂ ਕੀਤਾ, ਮੇਰੀ ਜ਼ਿੰਦਗੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਬਚੀ ਆ। ਵੇਖੋ ਖਾਲਸਾ ਜੀ ਕਿੱਦਾਂ ਕਿੱਦਾਂ ਦੀਆਂ ਹੱਡ ਬੀਤੀਆਂ, ਕਿੱਦਾਂ ਕਿੱਦਾਂ ਦੇ ਲੋਕਾਂ ਦੇ ਨਾਲ ਮਹਾਰਾਜ ਕਾਰਨਾਮੇ ਕਰਦੇ ਨੇ, ਕਿੱਦਾਂ ਕਿੱਦਾਂ ਦੀਆਂ ਖੇਡਾਂ ਲੋਕਾਂ ਨਾਲ ਵਿਚਰਦੀਆਂ ਹੁੰਦੀਆਂ। ਹੈਰਾਨ ਹੋ ਜਾਈਦਾ ਖਾਲਸਾ ਜੀ, ਮਹਾਰਾਜ ਦੀ ਏਡੀ ਕਿਰਪਾ, ਛੋਟੇ ਛੋਟੇ ਬੱਚੇ ਬਾਬਾ ਦੀਪ ਸਿੰਘ ਸਾਹਿਬ ਨਾਲ ਪ੍ਰੇਮ ਕਰਦੇ ਨੇ।
ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸਾਡੇ ਮਾਂ ਪਿਓ ਨੇ ਇੱਥੋਂ ਲਿਆ, ਸਾਨੂੰ ਵੀ ਇੱਥੋਂ ਮਿਲਣਾ। ਦਾਸ ਨੇ ਇੱਕ ਛੋਟੇ ਜਿਹੇ ਬੱਚੇ ਨਾਲ ਗੱਲ ਵੀ ਕੀਤੀ ਸੀ ਖਾਲਸਾ ਜੀ, ਸ਼ਹੀਦਾਂ ਸਾਹਿਬ ਮੈਨੂੰ ਮਿਲਿਆ ਸੀ ਤੇ ਬਚਨ ਬਲਾਸ ਹੋਏ ਉਹਦੇ ਨਾਲ ਬੱਚੇ ਨਾਲ, ਤੇ ਉਹਨੇ ਮੈਨੂੰ ਬੜਾ ਕੁਝ ਦੱਸਿਆ। ਮਹਾਰਾਜ ਕਿਰਪਾ ਕਰਨ ਕੱਲ੍ਹ ਦੀ ਹੱਲ ਵੀ ਹੱਡ ਬੀਤੀ ਵਿੱਚ ਉਹਦੀਆਂ ਗੱਲਾਂ ਸੁਣਾਵਾਂਗਾ। ਤੇ ਮਹਾਰਾਜ ਦੀ ਕਿਰਪਾ ਨਾਲ ਵੀਰ ਕਹਿੰਦਾ ਵੀ ਮੇਰੀ ਤੇ ਜ਼ਿੰਦਗੀ ਬਾਬਾ ਦੀਪ ਸਿੰਘ ਸਾਹਿਬ ਨੇ ਵਧਾਈ ਆ, ਮੇਰੀ ਤੇ ਉਸ ਦਿਨ ਖਤਮ ਹੋ ਗਈ ਸੀ। ਮੈਂ ਮਨ ਦਾ ਨਿਸ਼ਚਾ ਬਣਾ ਲਿਆ ਸੀ ਮਰ ਹੀ ਜਾਣਾ, ਵੀ ਘਰ ਵਾਲੀ ਤੋਂ ਵੀ ਗਾਲਾਂ ਪੈਂਦੀਆਂ, ਘਰੋਂ ਵੀ ਗਾਲਾਂ ਪੈਂਦੀਆਂ, ਕੰਮ ਕੋਈ ਸਬਰਦਾ ਨਹੀਂ, ਲੋਕ ਵੀ ਗਾਲਾਂ ਕੱਢਦੇ, ਲੋਕ ਇੱਥੋਂ ਤੱਕ ਕਹਿੰਦੇ ਵੀ ਤੇਰੀ ਘਰ ਵਾਲੀ ਨੇ ਉੱਥੇ ਭੱਜ ਜਾਣਾ, ਇੰਨੇ ਸਾਲ ਹੋ ਗਏ। ਤੇ ਮਨ ਵਿੱਚ ਫਿਕਰ, ਝੋਰਾ, ਡਰ ਪੈ ਗਿਆ ਸੀ। ਪਰ ਬਾਬਾ ਦੀਪ ਸਿੰਘ ਸਾਹਿਬ ਨੇ ਸਾਰੇ ਡਰ ਭੈ ਦੂਰ ਕਰਕੇ ਆਪਣੇ ਚਰਨਾਂ ਦਾ ਪਿਆਰ ਬਖਸ਼ ਕੇ ਨਿਹਾਲ ਕੀਤਾ। ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ, ਐਵੇਂ ਖਾਲਸਾ ਜੀ ਉਹ ਵੀਰ ਦੇ ਕਾਰਜ ਸਫਲੇ ਹੋਏ। ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰਾਂ ਕੀਤੀਆਂ। ਮਹਾਰਾਜ ਕਿਰਪਾ ਕਰਨ। ਦਾਸ ਦੀ ਇੱਕ ਬੇਨਤੀ ਆ ਤੁਹਾਡੇ ਚਰਨਾਂ ਵਿੱਚ ਸੰਗਤ ਜੀ, ਜਿਹੜੇ ਐਤਵਾਰ ਜਾਂਦੇ ਆ, ਆਹ ਵਾਲਾ ਐਤਵਾਰ ਜਿਹੜਾ ਆਉਣਾ ਹੈ ਨਾ, ਉਸ ਐਤਵਾਰ ਆਪਣੇ ਕੰਮਾਂ ਨੂੰ, ਆਪਣੇ ਕਾਰਾਂ ਨੂੰ ਛੱਡ ਕੇ ਤੇ ਸਿਰਫ ਪੰਜਾਬ ਦੀ ਸੁੱਖ ਸ਼ਾਂਤੀ ਵਾਸਤੇ ਚੁਪਹਿਰਾ ਕੱਟਿਓ ਕਿ ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰਨ, ਸ਼ਹੀਦ ਸਿੰਘ ਕਿਰਪਾ ਕਰਨ, ਜਿਨ੍ਹਾਂ ਨੂੰ ਜਿਨ੍ਹਾਂ ਦਾ ਉਜਾੜਾ ਹੋ ਗਿਆ ਉਹਨਾਂ ਨੂੰ ਮੁੜ ਮਹਾਰਾਜ ਖਿਲਾਰ ਦੇਣ ਪੈਰਾਂ ਤੇ, ਉਹਨਾਂ ਨੂੰ ਸੁੱਖ ਦੇ ਦੇਣ। ਇਹ ਜੋ ਪਾਣੀ ਦੀ ਤਰਾਸਦੀ ਆਈ ਹੈ, ਜੋ ਕਹਿਰ ਢਾਇਆ ਹੈ ਖਾਲਸਾ ਜੀ, ਹਜੇ ਹੋਰ ਸਮਾਂ ਹੈ ਅੱਗੇ। ਅੱਜ ਦਾਸ ਦੇ ਬਿਆਸ ਦੇ ਕੋਲ ਦਾ ਬਿਆਸ ਵਿੱਚ ਇੰਨਾ ਜ਼ਿਆਦਾ ਪਾਣੀ ਹੈ ਕਿ ਰੱਬ ਨਾ ਕਰੇ ਕਿਤੇ ਉਹ ਬੰਨ੍ਹ ਟੁੱਟਦਾ, ਕੁਝ ਹੁੰਦਾ ਤੇ ਤਬਾਹੀ ਹੋ ਜਾਏਗੀ, ਇੰਨਾ ਜ਼ਿਆਦਾ ਪਾਣੀ ਹੈ। ਤੇ ਸਤਲੁਜ ਦੇ ਵਿੱਚ ਬਹੁਤ ਪਾਣੀ ਹੈ ਖਾਲਸਾ ਜੀ, ਬੇਅੰਤ ਪਾਣੀ ਉਹਦੇ ਵਿੱਚ ਆ ਰਿਹਾ। ਤੇ ਮੈਨੂੰ ਸੁਣਨ ਚ ਆਈ ਸੀ ਵੀ ਇੱਕ ਬੰਨ੍ਹ ਜਿਹੜਾ ਟੁੱਟਾ ਹੋਇਆ ਤੇ ਉਹ ਪਾਣੀ ਇੱਧਰ ਨੂੰ ਬਲੰਦਪੁਰਾ ਨੂੰ, ਜਿੱਧਰ ਬਹੁਤ ਵੱਡਾ ਗੁਰਦੁਆਰਾ ਸਾਹਿਬ ਆ, ਜਿੱਥੇ ਸਭ ਤੋਂ ਉੱਚਾ ਨਿਸ਼ਾਨ ਆ, ਉੱਧਰਲੇ ਪਿੰਡਾਂ ਵਿੱਚ ਵੀ ਪਾਣੀ ਆਇਆ। ਸੋ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰਾਂ ਕੀਤੀਆਂ ਤੇ ਮਹਾਰਾਜ ਰੱਖ ਲੈਣਗੇ। ਇਹ ਮੇਰੀ ਬੇਨਤੀ ਆ ਆਪ ਸੰਗਤਾਂ ਦੇ ਚਰਨਾਂ ਵਿੱਚ ਵੀ ਇਸ ਵਾਰ ਆਪਣਿਆਂ ਕੰਮਾਂ ਨੂੰ, ਆਪਣੀਆਂ ਅਰਦਾਸਾਂ ਨੂੰ ਤਿਆਗ ਕੇ ਤੇ ਪੰਜਾਬ ਦੀ ਸੁੱਖ ਸ਼ਾਂਤੀ ਵਾਸਤੇ ਚੁਪਹਿਰਾ ਕੱਟਿਓ ਸੰਗਤ ਜੀ, ਤੇ ਮਹਾਰਾਜ ਕਿਰਪਾ ਕਰਨਗੇ। ਜਿਹੜਾ ਭਲਾ ਕਿਸੇ ਦਾ ਮੰਗ ਲੈਂਦਾ ਨਾ, ਉਹਦਾ ਸਭ ਤੋਂ ਪਹਿਲਾਂ ਭਲਾ ਹੁੰਦਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।